ਹੋ ਵੱਡੇ ਜਿਗਰੇ ਨਾਲ ਬਦਲੇ ਹਾਲਾਤ ਜਾਂਦੇ ਆ, ਹੋ ਵੱਡੇ ਜਿਗਰੇ।
ਹਾਏ, ਆ ਗਿਆ। ਉਹ ਮਾਂ ਰੱਜ ਗਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਠੀਕ ਠਾਕ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਛੋਲੇ ਕੁਲਚੇ, ਤੇ ਤੁਹਾਨੂੰ ਦੱਸਦੇ ਆ ਆਪਣੇ ਸਟਾਈਲ ਦੇ ਛੋਲੇ ਕੁਲਚੇ ਕਿ ਅਸੀਂ ਕਿੱਦਾਂ ਬਣਾਉਂਦੇ ਆ। ਜਿਹੜਾ ਮਸਾਲਾ ਬਣਾਉਣਾ ਨਾ ਇਹਨਾਂ ਲਈ, ਤੇ ਉਹਦੇ ਨਾਲ ਤੁਸੀਂ ਕਦੀ ਰੋਟੀ ਵੀ ਖਾ ਕੇ ਦੇਖੋ, ਇੰਨੀ ਟੇਸਟੀ ਲੱਗਦੀ ਹੈ ਨਾ। ਲਓ ਜੀ, ਅਸੀਂ ਲੈ ਲਏ ਉਬਲੇ ਹੋਏ ਆਲੂ ਤੇ ਪਿਆਜ਼। ਇਹਦੇ ਲਈ ਨਾ ਸਾਡੇ ਕੋਲ ਉਹ ਗੋਲ ਵਾਲੇ ਬ੍ਰੈਡ ਨਹੀਂ ਹੈਗੇ, ਤੇ ਅਸੀਂ ਇਹਨਾਂ ਦਾ ਟਰਾਈ ਕਰਾਂਗੇ। ਆਹ ਵਾਲੇ ਬ੍ਰੈਡ ਨੇ ਸਾਡੇ ਕੋਲ।
ਓਕੇ।
ਦੇਖਦੇ ਹੁਣ ਕਿੱਦਾਂ ਦੇ ਬਣਦੇ ਨੇ। ਕੋਸ਼ਿਸ਼ ਤੇ ਪੂਰੀ, ਉਹ ਚਨੇ ਰੱਖੇ ਨੇ, ਤੇ ਬਾਕੀ ਕਰਦੇ ਆ ਕਿੱਦਾਂ। ਕਹਿੰਦਾ ਤੁਸੀਂ ਇਦਾਂ ਕਾਹਤੋਂ ਕਿ ਆਪਣੇ ਸਟਾਈਲ 'ਚ ਬਣਾਉਣੇ ਨੇ? ਮੈਂ ਕਿਹਾ ਇਦਾਂ ਕਹਿ ਦਿੰਦੇ ਆ ਸਾਰਿਆਂ ਦੇ ਸਟਾਈਲ 'ਚ ਬਣਾਉਣੇ, ਹਨਾ? ਇਦਾਂ ਕਹਦੀ ਸਾਰਿਆਂ ਦੇ ਸਟਾਈਲ 'ਚ ਬਣਾਉਣ ਲੱਗੇ। ਅਸੀਂ ਬਣਾ ਲਗੇ ਛੋਲੇ ਕੁਲਚੇ ਸਾਰਿਆਂ ਦੇ ਸਟਾਈਲ 'ਚ, ਤੁਹਾਡੇ ਸਾਰਿਆਂ ਦੇ ਸਟਾਈਲ 'ਚ। ਤੇ ਜਿੰਨਾ ਟਾਈਮ ਚਣੇ ਹੁੰਦੇ ਨੇ ਤੇ ਆਪਾਂ ਹਨਾ ਗੱਲਾਂ ਬਾਤਾਂ ਕਰ ਲਈਏ ਥੋੜੀ ਜਿਹੀ। ਆਪਣਾ ਹੈਰੀ ਅੱਜ ਸਕੂਲੇ ਨਹੀਂ ਗਿਆ। ਸਹੀ ਮੂੰਹ ਕਰ, ਸਹੀ ਮੂੰਹ ਬੇਟਾ। ਹੈਰੀ ਅੱਜ ਸਕੂਲੇ ਨਹੀਂ ਗਿਆ, ਕਹਿੰਦਾ ਮੰਮੀ ਮੈਂ ਜਾਣਾ ਨਹੀਂ, ਮੇਰਾ ਦਿਲ ਨਹੀਂ ਕਰਦਾ ਪਿਆ ਸਕੂਲ। ਜਿਹੜਾ ਮਤਲਬ ਪ੍ਰੋਪਰ ਇਹਦਾ ਸਕੂਲ ਹੁੰਦਾ, ਉਹ ਚੋਂ ਤੇ ਮੈਂ ਇੱਕ ਦਿਨ ਤੇ ਵੀ ਇਹਨੂੰ ਛੁੱਟੀ ਨਹੀਂ ਕਰਾਂਦੀ। ਇੱਕ ਦਿਨ ਬਹੁਤ ਕਿਤੇ ਜ਼ਿਆਦਾ ਮਜਬੂਰੀ ਹੋਵੇ ਹੈ,
ਘੱਟ, ਬਹੁਤ ਹੀ ਘੱਟ ਕਰਾਂਦੇ।
ਹਾਂ, ਬਹੁਤ ਜ਼ਿਆਦਾ ਮਜਬੂਰੀ ਹੋਵੇ ਤੇ ਫੇਰ ਇਹਨੂੰ ਛੁੱਟੀ ਕਰਾਨੀ ਆ। ਹੁਣ ਤੇ ਆਫ ਨੇ ਸਕੂਲ, ਸਮਰ ਕੈਂਪ ਨੇ, ਤਾਂ ਮੈਂ ਕਿਹਾ ਚੱਲ ਕੋਈ ਨਹੀਂ ਹਨਾ, ਬੱਚੇ ਦਾ ਦਿਲ ਨਹੀਂ ਕਰਦਾ ਕਈ ਵਾਰੀ ਜਾਣ ਤੇ।
ਪੰਜ ਮਹੀਨੇ ਗਿਆ, ਛੇ ਮਹੀਨੇ ਗਿਆ।
ਇੱਥੇ ਇੰਨੀ ਪੜ੍ਹਾਈ ਨਹੀਂ ਹੁੰਦੀ ਜਿੰਨੀਆਂ ਛੁੱਟੀਆਂ ਹੁੰਦੀਆਂ। ਤੇ ਬਾਕੀ ਹੁਣ ਅਸੀਂ ਬੈਠੇ ਆ ਦੋਨੇ ਮਾਂ ਪੁੱਤਰ, ਦੇਖਦੇ ਆ ਵੀ ਪਹਿਲਾਂ ਮੇਰੀਆਂ ਕਿਤਾਬਾਂ ਲੈਣ ਚੱਲੀ ਸੀ, ਫਿਰ ਮੈਂ ਕਿਹਾ ਅੱਜ ਧੁੱਪ ਇਹ ਬਾਹਰ ਮੇਰਾ ਨਾ ਦੋ ਤਿੰਨ ਦਿਨ ਹੋ ਗਏ ਮੱਤ ਵੱਜ ਗਈ ਧੁੱਪ ਵਿੱਚ, ਫਿਰ ਮੈਂ ਕਿਹਾ ਬਾਅਦ ਚ ਜਾਵਾਂਗੇ। ਅਰੇ ਬੇਟੇ ਕੋਈ ਚੱਜ ਦੀ ਗੱਲ ਕਰੀ ਹੁੰਦੀ, ਵੱਡਾ ਹੋ ਗਿਆ ਤੂੰ।
ਮੰਮਾ।
ਹਾਂ, ਨੌ ਵਜੇ ਚੱਲ ਕੁਝ ਤੇ ਕੁਝ, ਚੱਲ ਤੂੰ ਵੀ ਗੱਲ ਕਰ ਕੋਈ ਹੈ। ਚਲੋ ਸਿਆਣਾ ਪੁੱਤਰ ਹੈ ਮੇਰਾ।
ਹੈਲੋ ਜੀ ਗਾਇਸ, ਤੁਸੀਂ ਕਿੱਦਾਂ ਹੋ? ਠੀਕ ਹੋ? ਮੈਂ ਕੀ ਕਰਾਂ, ਮੈਨੂੰ ਤਾਂ ਕੋਈ ਗੱਲ ਹੀ ਨਹੀਂ ਆਉਂਦੀ, ਮੰਮਾ ਜੀ ਨੂੰ ਹੀ ਆਉਂਦੀ।
ਹਾਂ, ਮੈਨੂੰ ਹੀ ਆਉਂਦੀ ਹੈ ਗੱਲਾਂ, ਇਹਨੂੰ ਇਹਨੂੰ ਗੱਲ ਨਹੀਂ ਆਉਂਦੀ। ਇਹਨੂੰ ਬਸ ਖੇਡਣਾ ਆਉਂਦਾ, ਸ਼ੈਤਾਨੀਆਂ ਕਰਨੀਆਂ ਆਉਂਦੀਆਂ, ਤੋੜਨਾ ਫੋੜਨਾ ਆਉਂਦਾ ਕੁਛ ਨਾ ਕੁਛ।
Mister Tomato is comed.
ਅੱਜ ਨਾ ਥੋੜੀ ਸੁਸਤੀ ਜਿਹੀ ਪਈ ਏ।
ਕਿੰਨੂੰ?
ਮੈਨੂੰ। ਮੈਂ ਨਹੀਂ, ਛੋਟਾ ਟਮਾਟਰ ਨਹੀਂ ਹੈਗਾ?
ਹਾਂ, ਸ਼ਾਇਦ ਸ਼ਾਇਦ।
ਹੈਂ, ਹੈਗਾ? ਜਾ ਫਿਰ ਦੇਖ ਮੇਰਾ ਪੁੱਤ, ਛੋਟਾ ਟਮਾਟਰ ਦੇ, ਐਡਾ ਵੱਡਾ ਹੈ। ਟਮਾਟਰ ਨਹੀਂ ਲੈਣਾ ਐਡਾ ਵੱਡਾ। ਹਾਏ, ਆ ਗਿਆ। ਆ ਮਾਂ ਰੱਜ ਗਈ। ਵੱਜਾ ਜ਼ੋਰ ਜ਼ੋਰ ਦੀ ਵੱਜਾ। ਮਾ ਸੋਨਾ, ਸੱਚੀ ਕਸਮ ਖਾ ਮੇਰੀ।
ਨਹੀਂ,
ਮੈਂ ਕਿਹਾ ਪਤਾ ਨਹੀਂ ਕਿੱਥੋਂ ਆ ਗਏ।
ਇੰਨੇ ਨਹੀਂ
ਮੈਂ ਕਿਹਾ ਉਹ ਤੂੰ ਉਹਦੀ ਆਈ ਏ, ਇਹਦੀ ਭੈਣ ਦੀ।
ਇੰਨੇ ਨਹੀਂ ਜਲਦੀ ਜਾ।
ਮਾਂ ਸਦਕੇ ਨੀ ਵੱਜ ਗਿਆ ਸੀ। ਓਏ ਨੀ ਮੰਮਾ ਦਾ ਗੁੱਗੂ, ਮੰਮਾ ਦਾ ਹੀਰਾ ਏ, ਸੋਨਾ ਜਿਹਾ। ਆ ਬਾਰੀਆਂ ਤੇ ਖੁੱਲੇ ਬੇਟਾ, ਤੈਨੂੰ ਮੈਂ ਕਹਿੰਦੀ ਹੁੰਦੀ ਨਾਲ ਦੇ ਨਾਲ ਬਾਰੀਆਂ ਕਰ ਦਿਆ ਕਰ ਬੰਦ। ਆਹੋ, ਏਦਾਂ ਖੁੱਲੀਆਂ ਥੋੜੀ ਛੱਡੀ ਦੀਆਂ ਨੇ। ਆਹ ਦੇ ਪਿੱਛੇ ਵੀ ਏਦਾਂ ਕੋਈ ਵੀ ਸਮਾਨ ਕੱਢਣਾ ਪੁੱਤਰ, ਬਾਰੀ ਬੰਦ ਕਰੀ ਦੀ ਹੁੰਦੀ ਏ। ਉਹ ਵੀ ਕਰ ਹੁਣ।
ਠੰਡਾ ਠੰਡਾ ਟਮਾਟਰ।
ਹੁਣ ਇਹ ਜੇ ਜ਼ਿਆਦਾ ਲੱਗ ਜਾਂਦੀ ਫੇਰ। ਆਹ ਚਲੋ ਇਹ ਠੀਕ ਹੈ, ਕਰਦਾ ਫੜਾਈ।
ਠੀਕ।
ਮੈਂ ਕਿਹਾ ਇੱਕ ਹਰੀ ਮਿਰਚ ਕੱਢ ਕੇ ਦੇ, ਤੇ ਕਹਿੰਦਾ ਮਿਰਚ ਕੀ ਹੁੰਦਾ, ਇਹ ਹੁੰਦਾ ਮਿਰਚ। ਆਹ ਦੇਖੋ ਕਿੰਨੇ ਸੋਹਣੇ ਲੱਗਦੇ ਆ ਨਾ ਪਿਆਜ਼, ਟਮਾਟਰ ਤੇ ਮਿਰਚਾਂ ਤੇ ਆਲੂ।
ਮੇਰਾ ਹੱਥ ਕਿੰਨਾ ਸੋਹਣਾ। ਦੇਖੋ ਜੀ, ਮੰਮਾ ਜੀ ਨੇ ਮਸਾਲਾ ਵੀ ਬਣਾ ਲਿੱਤਾ।
ਦੇਖੋ ਕਿੰਨਾ ਵਧੀਆ ਲੱਗਦਾ ਪਿਆ ਜੀ। ਤੁਸੀਂ ਵੀ ਖਾਓ, ਸਾਡੇ ਨਾਲ ਸ਼ੇਅਰ ਕਰੋ। ਦੇਖ ਭਲਾ ਲੂਣ।
ਸਵਾਦਿਸ਼ਟ।
ਅੱਛਾ ਵਿੱਚ।
ਜਗੰਦਾਰ। ਦੇਖੋ ਜੀ, ਕੈਚਅਪ।
ਹੁਣ ਅਸੀਂ ਪਾਉਣ ਲੱਗੇ ਆ ਚਟਨੀ, ਕੈਚਅਪ। ਹੁਣ ਪਾਉਣ ਲੱਗੇ ਕੈਚਅਪ, ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ। ਟੇਸਟ ਕਰਕੇ ਦੇਖਾਂ ਮਸਾਲੇ ਨੂੰ ਕਿੱਦਾਂ ਦਾ ਬਣਿਆ।
ਬਹੁਤ ਹੀ ਜ਼ਿਆਦਾ ਸਵਾਦ। ਕਲੈਪਿੰਗ।
ਬਹੁਤ ਵਧੀਆ। ਹੁਣ ਆਪਾਂ ਸਟਫਿੰਗ ਕਰਾਂਗੇ। ਹੁਣ ਇਹਨਾਂ ਨੂੰ ਥੋੜਾ ਜਿਹਾ ਘਿਓ ਲਾ ਕੇ। ਹੁਣ ਸਾਡੇ ਕੋਲ ਮੱਖਣ ਨਹੀਂ ਸੀ ਹੈਗਾ ਤੇ ਅਸੀਂ ਦੇਸੀ ਘਿਓ ਦੇ ਵਿੱਚ ਇਹਨੂੰ ਮਾੜਾ ਜਿਹਾ ਕਰਾਂਗੇ ਗਰਮ। ਦੇਸੀ ਘਿਓ ਪਾ ਲਿਆ। ਹੈਰੀ ਦੇ ਮੂੰਹ 'ਚ ਪਾਣੀ ਆਉਂਦਾ ਪਿਆ। ਗਰਮ ਕਰ ਲਿਆ ਆਪਾਂ ਹੁਣ, ਤੇ ਹੁਣ ਸਟਫਿੰਗ। ਓਕੇ,
ਇਹ ਮੈਰੀ ਹੋਏਗੀ, ਮੈਨੂੰ ਇੰਨੀ ਭੁੱਖ ਲੱਗੀ।
ਮੈਂ ਤੀਸਰੀ ਵਾਰ ਬਣਾਉਣ ਲੱਗੀ ਆ।
ਸੱਚੀ ਉਹ।
ਲੋ ਜੀ, ਸਟਫਿੰਗ ਕਰਕੇ ਦੇਖੋ, ਇਹ ਲੁੱਕ ਕੁਝ ਇਦਾਂ ਦੀ ਏ। ਲੱਗ ਰਿਹਾ ਨਾ ਪੂਰਾ ਸਵਾਦਿਸ਼ਟ।
ਹਾਏ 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 ਹਾਏ।
ਹੈਰੀ ਸੋ ਐਕਸਾਈਟਡ। ਮੈਂ ਕਹਿ ਰਹੀ ਇੱਕ ਮਿੰਟ ਨਾ ਵੀਡੀਓ ਬਣਾ ਲੈਂਦੇ, ਫਿਰ ਤੂੰ ਖਾ ਲਈ। ਤੇ ਆ ਜਾਓ, ਤੁਸੀਂ ਵੀ ਖਾ ਲਓ ਸਾਡੇ ਨਾਲ ਛੋਲੇ ਕੁਲਚੇ। ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ ਤੇ ਹੈਰੀ ਹੁਣ ਮੈਨੂੰ ਖਾ ਕੇ
ਖਾਣਾ।
ਆਓ ਖਾ ਕੇ ਦੱਸ ਵੀ ਟੇਸਟ ਕਿੱਦਾਂ ਦਾ। ਹੌਲੀ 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 ਹੌਲੀ।
ਉਹ ਏਦਾਂ ਏਦਾਂ ਖਾਣਾ, ਏਦਾਂ ਖਾਣਾ, ਦੂਸਰੀ ਤਰ੍ਹਾਂ।
Mm, mm,
ਤੇ ਮੈਂ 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 ਥੋੜਾ ਕਿਹਾ ਤੇ ਤੈਨੂੰ ਇੰਨਾ ਹੀ ਨੀ ਪਤਾ ਲੱਗਦਾ ਮੈਂ ਕਿੱਥੋਂ ਖਾਣਾ ਇੰਨਾ। ਵਿਚਾਰੇ ਨੂੰ ਭੁੱਖ ਬੜੀ ਲੱਗੀ, ਕਦੋਂ ਦਾ ਕਹਿੰਦਾ ਪਿਆ ਮੈਨੂੰ ਆਲੂ ਦੇ ਦਿਓ, ਮੈਨੂੰ ਆਲੂ ਦੇ ਦਿਓ। ਰਿਵਿਊ ਨਹੀਂ ਦਿੰਦਾ ਪਿਆ ਆਪਣੇ।
ਬਹੁਤ ਦਾ
ਬਕਵਾਸ, ਬਕਵਾਸ ਕੀ ਬਕਵਾਸ ਕਿਆ ਲੱਗਦਾ ਹੈ ਨੀ, ਬਕਵਾਸ ਕਿਆ।
ਸਾ ਤੁ ਸਾ
ਅਜੇ ਤਾਂ ਨਹੀਂ ਸਮਝ, ਅਜੇ ਤੁਹਾਨੂੰ ਵੀ ਤਾਂ ਸੁਣਿਆ ਹੋਣਾ ਨਾ, ਕਿਹਨੂੰ ਕਿਹਨੂੰ ਸੁਣਿਆ ਏਦਾਂ, ਪਲੀਜ਼ ਦੱਸਿਓ।
ਸਾ ਤੁ ਸਾ।
ਮੈਂ ਕਹਿੰਦਾ ਤਾਂ ਬਹੁਤ ਜ਼ਿਆਦਾ ਬਕਵਾਸ। ਚਲੋ ਠੀਕ ਹੈ, ਹੁਣ ਮੈਂ ਖਾ ਲਵਾਂ, ਮੈਂ ਖਾ ਕੇ ਫਿਰ ਦੱਸਾਂਗੀ। ਖਾ ਖਾ ਲਿਆ ਤੇ ਮੈਨੂੰ ਕਹਿੰਦਾ ਮੰਮਾ ਜੀ, ਮੈਂ ਨਾ ਇੱਕ ਚੱਕੀ ਵੱਢੀ ਤੇ ਮੈਨੂੰ ਕਹਿੰਦਾ ਮੰਮਾ ਜੀ ਮੈਂ ਖਾ ਲਾ। ਮੈਂ ਕਿਹਾ ਹਾਂ ਮੇਰਾ ਪੁੱਤਰ ਖਾ। ਤੇ ਹਨਾ ਤੇ ਤਿੰਨ ਬ੍ਰੈਡ ਸੀ ਸਾਰੇ। ਪਹਿਲਾਂ ਕੋਈ ਪਲੈਨਿੰਗ ਨਹੀਂ ਸੀ ਨਾ ਇਦਾਂ ਦਾ, ਕੋਈ ਨਹੀਂ ਸੀ ਸੋਚਿਆ। ਆਟੇ ਨਾਲ ਮੈਂ ਵਿਚਾਰ ਬਣਿਆ ਤੇ ਫਿਰ ਤਿੰਨ ਬ੍ਰੈਡ ਸੀ। ਹੁਣ ਆਹ ਬ੍ਰੈਡ ਬਣਾ ਲੱਗੀ ਆ ਆਪਣੇ ਹਸਬੈਂਡ ਦੇ ਤੇ ਹੋਰ ਉਹਨਾਂ ਨੂੰ ਕਹਿਣਾ ਦੋਨੇ ਅੱਧੇ ਅੱਧੇ ਖਾ ਲਓ ਤੁਸੀਂ। ਤੇ
ਹਸਬੰਡ ਗੰਦਾ ਲੱਗਦਾ, ਪੁਰਾਣਾ ਬੋਲੋ ਨਾ।
ਪ੍ਰਾਹੁਣੇ ਵਾਸਤੇ, ਹਾਂ ਤੇ ਆਪਣੇ ਪ੍ਰਾਹੁਣੇ ਵਾਸਤੇ ਰੱਖਣ ਲੱਗੀ ਆ ਤੇ ਹਨਾ ਫਿਰ ਮੈਂ ਕਿਹਾ ਚਲੋ ਵੀ ਖਾ ਲੇਗਾ। ਤੇ ਮੈਂ ਹੈਰੀ ਤੇ ਖਾ ਕੇ ਵਿਹਲਾ ਹੋ ਗਿਆ ਹੋਣਾ ਤੇ ਮੈਂ ਖਾਣ ਲੱਗੀ ਆ। ਦੇਖੋ ਜੀ ਮੇਰਾ ਖਾਣਾ। ਹੂੰ ਨਾਲ ਪੀਣ ਲੱਗਿਆ ਚਾਹ, ਨਾਲ ਚਾਹ ਤੇ ਨਾਲ ਚਨੇ, ਨਾਲ ਰੋਟੀ। ਓਹੋ ਮਜ਼ਾ ਆ ਰਿਹਾ। ਤੇ ਸਭ ਤੋਂ ਜ਼ਿਆਦਾ ਮਜ਼ਾ ਪਿੱਛੇ ਗੁਰਬਾਣੀ ਲੱਗੀ, ਜੋ ਕਿ ਬਹੁਤ ਹੀ ਆਨੰਦ ਦੇ ਰਹੀ ਹੈ, ਬਹੁਤ ਹੀ ਜ਼ਿਆਦਾ। ਸਵੇਰ ਦਾ ਟਾਈਮ ਹੈ ਸਾਢੇ ਨੌ ਵਜੇ ਦਾ।
ਸਵੇਰੇ ਸਵੇਰੇ ਹਨਾ, ਸਵੇਰੇ ਸਵੇਰੇ ਕੁਲਚੇ ਖਾਣ ਲੱਗ ਪਈ।
ਕਿਉਂ? ਹੂੰ ਹੈ ਨਾ ਸਵੇਰੇ ਸਵੇਰੇ ਕੁਲਚੇ। ਆਪਾਂ ਕਿਹੜਾ ਇੱਥੇ ਕੋਈ ਬੇਫਾਲਤੂ ਚੀਜ਼ਾਂ ਪਾਈਆਂ, ਸਿੰਪਲ ਮਾੜਾ ਜਿਹਾ ਗਰਮ ਮਸਾਲਾ ਪਾਇਆ ਤੇ ਲੂਣ ਪਾ ਕੇ, ਬਾਕੀ ਉਹ ਸਿੰਪਲ ਖਾ ਲਏ ਰੋਟੀ ਪਾਣੀ। ਤੇ ਅੱਜ ਦੇ ਵਲੋਗ ਦੀ ਅਸੀਂ ਐਂਡਿੰਗ ਫਿਰ ਇੱਥੇ ਹੀ ਕਰਦੇ ਆ ਹਨਾ। ਬਸ ਮਾੜਾ ਮੋਟਾ ਜਿਹਾ ਵਲੋਗ ਸੀ ਅੱਜ ਦਾ ਇਦਾਂ ਹੀ। ਤੇ ਬਾਕੀ ਹਾਂਜੀ ਕਈ ਥਾਵਾਂ ਤੇ ਨਾ ਮੈਨੂੰ ਕੈਮਰਾ ਫੜਨ 'ਚ ਪ੍ਰੋਬਲਮ ਸੀ ਤੇ ਹੈਰੀ ਨੂੰ ਨਾ ਜ਼ਿਆਦਾ ਕੈਮਰਾ ਸ਼ੇਕ ਹੁੰਦਾ ਸੀ ਤਾਂ ਤੇ ਫਿਰ ਤਾਂ ਕਰਕੇ ਚੰਗੀ ਤਰ੍ਹਾਂ ਪ੍ਰੋਪਰ ਨਹੀਂ ਵੀ ਵੀਡੀਓ ਲਈ ਗਈ ਹੋਣੀ ਹੈ ਨਾ। ਸੋ ਜਿੱਦਾਂ ਦੀ ਜਿੱਦਾਂ ਦੀ ਵੀ ਬਣੀ ਤੁਸੀਂ ਪ੍ਰਵਾਨ ਕਰਿਓ ਤੇ ਭੁੱਲਾਂ ਗਲਤੀਆਂ ਮਾਫ ਕਰਨਾ, ਸਭ ਹੁੰਦੀਆਂ ਨੇ, ਕੋਈ ਅਣਜਾਣੇ ਅਣਜਾਣੇ 'ਚ ਕੋਈ ਗੱਲ ਕਹੀ ਗਈ ਹੋਵੇ ਹਨਾ। ਤੋ ਸਹੀ ਹੈ, ਬਾਏ ਬਾਏ, ਟੇਕ।